ਜੇਕਰ ਤੁਸੀਂ 10+2 ਕੀਤੀ ਆ ਤਾਂ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਜਾ ਸਕਦੇ ਹੋ ਸਿੱਧੇ ਤੌਰ ਤੇ। ਪੰਜਾਬ ਪੁਲਿਸ ਦੇ ਜਿਹੜੀ ਐਂਟਰੀ ਲੈਵਲ ਦੀ ਜੌਬ ਆ 10+2 ਵਾਲਿਆਂ ਲਈ, ਉਹ ਕਾਂਸਟੇਬਲ ਦੀ ਜੌਬ ਆ। ਪੰਜਾਬ ਪੁਲਿਸ ਦੇ ਵਿੱਚ ਮਿਨੀਮਮ ਕੁਆਲੀਫਿਕੇਸ਼ਨ 10+2 ਬੇਸ ਤੇ ਰੱਖੀ ਜਾਂਦੀ ਹੈ ਤੇ ਇਹਦੇ ਲਈ ਕੰਪੀਟੀਟਿਵ ਐਗਜ਼ਾਮ ਹੁੰਦਾ। ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਐਜ਼ ਅ ਕਾਂਸਟੇਬਲ ਆਪਣੀਆਂ ਸੇਵਾਵਾਂ ਦੇ ਸਕਦੇ ਹੋ। ਅਗਲਾ ਰੈਂਕ ਜਿਹੜਾ ਆਉਂਦਾ ਪੰਜਾਬ ਪੁਲਿਸ ਦੇ ਵਿੱਚ, ਉਹ ਆਉਂਦਾ ਹੈੱਡ ਕਾਂਸਟੇਬਲ ਦਾ। ਹੈੱਡ ਕਾਂਸਟੇਬਲ ਇੱਕ ਰੈਂਕ ਵੱਡਾ ਹੁੰਦਾ ਕਾਂਸਟੇਬਲ ਤੋਂ ਤੇ ਹੈੱਡ ਕਾਂਸਟੇਬਲ ਦੀ ਸਿੱਧੀ ਭਰਤੀ ਨਹੀਂ ਹੁੰਦੀ। ਹੈੱਡ ਕਾਂਸਟੇਬਲ ਪ੍ਰਮੋਸ਼ਨ ਬੇਸ ਤੇ ਹੁੰਦਾ, ਕਾਂਸਟੇਬਲ ਤੋਂ ਹੈੱਡ ਕਾਂਸਟੇਬਲ ਬਣਾਇਆ ਜਾਂਦਾ। ਕਾਂਸਟੇਬਲ ਦੀ 5 ਤੋਂ 10 ਸਾਲ ਦੀ ਸਰਵਿਸ ਹੋਣ ਉਪਰੰਤ ਉਹਨਾਂ ਨੂੰ ਹੈੱਡ ਕਾਂਸਟੇਬਲ ਦੀ ਤਰੱਕੀ ਦਿੱਤੀ ਜਾਂਦੀ ਹੈ ਪੰਜਾਬ ਪੁਲਿਸ ਦੇ ਵਿੱਚ। ਡਿਪੈਂਡ ਕਰਦਾ ਵੀ ਹੈੱਡ ਕਾਂਸਟੇਬਲ ਦੀਆਂ ਪੋਸਟਾਂ ਜਿਹੜੀਆਂ ਨੇ ਉਹ ਅਵੇਲੇਬਲ ਹੈ ਜਾਂ ਨਹੀਂ। ਉਸ ਤੋਂ ਉੱਪਰਲਾ ਜਿਹੜੀ ਪੋਸਟ ਆ, ਉਹ ਹੁੰਦੀ ਆ ਪੰਜਾਬ ਪੁਲਿਸ ਦੇ ਵਿੱਚ ਅਸਿਸਟੈਂਟ ਸਬ ਇੰਸਪੈਕਟਰ ਦੀ। ASI ਵੀ ਪ੍ਰਮੋਸ਼ਨ ਬੇਸ ਦੇ ਉੱਤੇ ਲੋਅਰ ਰੈਂਕ ਤੋਂ ਪ੍ਰਮੋਟ ਹੋ ਕੇ ਜਾਂਦੇ ਆ। ਆਮ ਤੌਰ ਤੇ ਜਿਹੜੇ ਹੈੱਡ ਕਾਂਸਟੇਬਲ ਨੇ, ਉਹਨਾਂ ਨੂੰ ਹੀ ਪ੍ਰਮੋਟ ਕਰਕੇ ਜਿਹੜਾ ਉਹ ASI ਬਣਾਇਆ ਜਾਂਦਾ ਤੇ ASI ਦੀ ਭਰਤੀ ਸਿੱਧੇ ਤੌਰ ਤੇ ਵੀ ਜਿਹੜੀਆਂ ਸਰਕਾਰ ਉਹ ਕਰਦੀ। 12 ਸਾਲ ਦੀ ਸਰਵਿਸ ਤੋਂ ਬਾਅਦ ਐਜ਼ ਅ ਕਾਂਸਟੇਬਲ ਤੇ 3 ਤੋਂ 5 ਸਾਲ ਦੀ ਸਰਵਿਸ ਤੋਂ ਬਾਅਦ ਐਜ਼ ਅ ਹੈੱਡ ਕਾਂਸਟੇਬਲ ਉਹਨਾਂ ਨੂੰ ਤਰੱਕੀ ਦੇ ਕੇ ASI ਬਣਾਇਆ ਜਾ ਸਕਦਾ। ਤਾਂ ਇਹਦੇ ਲਈ ਵੀ ਜਿਹੜੀ ਘੱਟੋ ਘੱਟ ਕੁਆਲੀਫਿਕੇਸ਼ਨ ਉਹ 10+2 ਹੀ ਆ। ਉਹਦੇ ਤੋਂ ਉੱਪਰਲੀ ਜਿਹੜੀ ਹਾਇਰ ਅਥਾਰਟੀ ਆ, ਉਹ ਹੁੰਦੀ ਆ ਸਬ ਇੰਸਪੈਕਟਰ SI ਦੀ। ਸਬ ਇੰਸਪੈਕਟਰ ਦੀ ਭਰਤੀ ਉਹ ਡਾਇਰੈਕਟ ਹੁੰਦੀ ਆ। ਪੰਜਾਬ ਪਬਲਿਕ ਸਰਵਿਸ ਕਮਿਸ਼ਨ, PPSC ਦੇ ਦੁਆਰਾ ਕੰਪੀਟੀਟਿਵ ਟੈਸਟ ਕੰਡਕਟ ਕੀਤਾ ਜਾਂਦਾ ਔਰ PPSC ਵੀ ਜਿਹੜਾ ਟੈਸਟ ਆ ਉਹ ਕੰਡਕਟ ਕਰ ਸਕਦੀ ਆ ਤੇ ਰਿਕਰੂਟਮੈਂਟ ਬੋਰਡ ਵੀ ਟੈਸਟ ਕੰਡਕਟ ਕਰ ਸਕਦਾ। ਇਹ ਡਿਪੈਂਡ ਕਰਦਾ ਕਿ ਕਿਹੜੀ ਏਜੰਸੀ ਜਿਹੜਾ ਟੈਸਟ ਕੰਡਕਟ ਕਰਦੀ ਆ। ਤਾਂ ASI ਤੋਂ ਬਾਅਦ, ਅਸਿਸਟੈਂਟ ਸਬ ਇੰਸਪੈਕਟਰ ਤੋਂ ਬਾਅਦ ਸਬ ਇੰਸਪੈਕਟਰ ਦੀ ਪੋਸਟ SI ਦੀ ਪੋਸਟ ਹੁੰਦੀ ਆ। ਤਾਂ ਇਹਦੇ ਲਈ ਘੱਟੋ ਘੱਟ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੁੰਦੀ ਆ। ਤਾਂ ਦੂਸਰਾ ਜਿਹੜਾ ਰੂਟ ਹੈਗਾ, ਰਸਤਾ ਹੈਗਾ SI ਬਣਨ ਦਾ, ਉਹ ਹੈਗਾ ਪ੍ਰਮੋਸ਼ਨ ਵਾਲਾ ਰਸਤਾ। ਅਸਿਸਟੈਂਟ ਸਬ ਇੰਸਪੈਕਟਰ ASI ਤੋਂ ਜਿਹੜਾ ਪ੍ਰਮੋਟ ਕਰਕੇ ਉਹ SI ਬਣਦੇ ਆ। ਤਾਂ ਇਹਨਾਂ ਦੀ ਸਰਵਿਸ ਪੀਰੀਅਡ ਘੱਟੋ ਘੱਟ 10 ਤੋਂ 15 ਸਾਲ ਦਾ ਹੁੰਦਾ। ਉਸ ਤੋਂ ਬਾਅਦ ਇਹਨਾਂ ਨੂੰ ਪ੍ਰਮੋਸ਼ਨ ਦੇ ਕੇ SI ਬਣਾਇਆ। SI ਤੋਂ ਬਾਅਦ ਅਗਲਾ ਰੈਂਕ ਹੈਗਾ ਇੰਸਪੈਕਟਰ ਆਫ ਪੁਲਿਸ the. Inspector of police ਦੀ ਜਿਹੜੀ ਰਿਕਰੂਟਮੈਂਟ ਆ, ਉਹ ਵੀ ਦੋ ਤਰੀਕਿਆਂ ਦੀ ਹੁੰਦੀ ਆ, ਡਾਇਰੈਕਟ ਤੇ ਪ੍ਰਮੋਸ਼ਨ ਰੂਟ। ਡਾਇਰੈਕਟ ਜਿਹੜੀ ਰਿਕਰੂਟਮੈਂਟ ਆ, ਉਹ ਬਹੁਤ ਰੇਅਰ ਕੇਸਾਂ ਦੇ ਵਿੱਚ ਹੁੰਦੀ ਆ, ਹੁੰਦੀ ਆ ਪਰ ਬਹੁਤ ਘੱਟ ਹੁੰਦੀ ਆ। ਪ੍ਰਮੋਸ਼ਨ ਬੇਸ ਤੇ ਭਰਤੀ ਜ਼ਿਆਦਾ ਹੁੰਦੀ ਆ। 5 ਤੋਂ 7 ਸਾਲ ਦੀ ਸਰਵਿਸ ਤੋਂ ਬਾਅਦ ਪ੍ਰਮੋਸ਼ਨ ਦੇ ਕੇ ਜਿਹੜੀ ਉਹ ਇੰਸਪੈਕਟਰ ਆਫ ਪੁਲਿਸ ਦੀ ਜਿਹੜੀ ਪੋਸਟ ਆ, ਉਹ ਦਿੱਤੀ ਜਾ ਸਕਦੀ ਆ। ਇਸ ਤੋਂ ਬਾਅਦ, SI ਤੋਂ ਬਾਅਦ ਜਿਹੜਾ ਨੰਬਰ ਆਉਂਦਾ, ਉਹ ਹੁੰਦਾ Deputy Superintendent of Police, DSP the.
ਹੁਣ ਡੀਐਸਪੀ ਦੀ ਜਿਹੜੀ ਭਰਤੀ ਆ, ਉਹ ਦੋ ਤਰ੍ਹਾਂ ਨਾਲ ਹੁੰਦੀ ਆ। ਪਹਿਲੀ ਭਰਤੀ ਕਰਦਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ। ਇਹਦੇ ਲਈ ਘੱਟੋ ਘੱਟ ਜਿਹੜੀ ਉਮਰ ਆ ਇਹਦਾ ਟੈਸਟ ਦੇਣ ਦੇ ਲਈ, ਉਹ 21 ਤੋਂ 28 ਸਾਲ ਆ। ਘੱਟੋ ਘੱਟ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਆ, ਜੇਕਰ ਤੁਸੀਂ ਡੀਐਸਪੀ ਦਾ ਪੇਪਰ ਦੇਣਾ ਚਾਹੁੰਦੇ ਹੋ। ਤੇ ਦੂਸਰਾ ਜਿਹੜਾ ਹੈਗਾ, ਉਹ ਭਰਤੀ ਕਰਦਾ Union Public Service Commission, UPSC। UPSC ਜਦੋਂ ਭਰਤੀ ਕਰਦਾ ਤੇ ਇਹ ਬਹੁਤ ਥੋੜੇ ਸਮੇਂ ਦੇ ਲਈ ਜਿਹੜੇ ਕੈਂਡੀਡੇਟ ਸਿਲੈਕਟ ਹੁੰਦੇ ਆ, ਉਹ ਐਜ਼ ਅ ਡੀਐਸਪੀ ਦੀ ਪੋਸਟ ਤੇ ਰਹਿੰਦੇ ਆ ਔਰ ਬੜੀ ਜਲਦੀ ਉਹਨਾਂ ਨੂੰ ਪ੍ਰਮੋਸ਼ਨ ਦੇ ਕੇ ਏਐਸਪੀ ਬਣਾ ਦਿੱਤਾ ਹੈ। ਖਾਸ ਕਰਕੇ ਉਹਨਾਂ ਦਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੁੰਦਾ, ਉਦੋਂ ਤੱਕ ਹੀ ਉਹ ਡੀਐਸਪੀ ਦੀ ਪੋਸਟ ਦੇ ਉੱਤੇ ਰਹਿੰਦੇ ਆ, ਬਾਅਦ ਦੇ ਵਿੱਚ ਉਹ ਏਐਸਪੀ ਬਣ ਜਾਂਦੇ ਆ। ਤਾਂ ਇਹਦੇ ਵਿੱਚ ਦੋ ਤਰ੍ਹਾਂ ਦੇ ਮਤਲਬ ਆਫੀਸਰ ਆ ਗਏ, ਇੱਕ ਆਈਪੀਐਸ ਦੇ ਥਰੂ ਜਿਹੜੇ ਕੈਂਡੀਡੇਟ ਕਲੀਅਰ ਕਰਕੇ ਆਉਂਦੇ ਆ ਤੇ ਦੂਸਰਾ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਦੁਆਰਾ ਕਲੀਅਰ ਕਰਕੇ ਆਉਂਦੇ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਦੁਆਰਾ ਜਿਹੜੇ ਕਲੀਅਰ ਕਰਕੇ ਆਉਂਦੇ ਆ, ਉਹ ਡੀਐਸਪੀ ਦੀ ਪੋਸਟ ਤੇ ਹੀ ਰਹਿੰਦੇ ਆ। ਉਹਨਾਂ ਲਈ ਇਹ ਐਂਟਰੀ ਪੁਆਇੰਟ ਆ ਡੀਐਸਪੀ ਦੀ ਪੋਸਟ। ਜਿਹੜੇ ਆਈਐਸਪੀ ਹੁੰਦੇ ਆ, ਉਹਨਾਂ ਦੇ ਲਈ ਇਹ ਇੱਕ ਟ੍ਰਾਇਲ ਪੀਰੀਅਡ ਹੁੰਦਾ, ਉਸ ਤੋਂ ਬਾਅਦ ਉਹ ਪ੍ਰਮੋਟ ਹੋ ਕੇ ਏਐਸਪੀ ਬਣ ਜਾਂਦੇ ਆ। ਤੇ ਤੀਸਰਾ ਜਿਹੜਾ ਡੀਐਸਪੀ ਬਣਨ ਦਾ ਜਿਹੜਾ ਰੂਟ ਆ, ਉਹ ਪ੍ਰਮੋਸ਼ਨ ਵਾਲਾ ਹੈਗਾ, ਤਰੱਕੀ ਵਾਲਾ ਹੈਗਾ। ਇੰਸਪੈਕਟਰ ਨੂੰ ਪ੍ਰਮੋਟ ਕਰਕੇ ਜਿਹੜਾ ਡੀਐਸਪੀ ਬਣਾਇਆ ਜਾ ਸਕਦਾ। ਇਹਨਾਂ ਦਾ ਸਰਵਿਸ ਪੀਰੀਅਡ ਜਿਹੜਾ ਹੁੰਦਾ, ਉਹ 15 ਤੋਂ 20 ਸਾਲ ਦੀ ਸਰਵਿਸ ਦੇ ਵਿੱਚ ਇਹ ਜਿਹੜਾ ਮੌਕਾ ਮਿਲਦਾ। ਡਿਪੈਂਡ ਕਰਦਾ ਕਿ ਡੀਐਸਪੀ ਦੀਆਂ ਜਿਹੜੀਆਂ ਵੈਕੈਂਸੀਜ਼ ਨੇ, ਉਹ ਅਵੇਲੇਬਲ ਹੈ ਜਾਂ ਨਹੀਂ ਹੈਗਾ। ਅਗਲਾ ਰੈਂਕ ਪੰਜਾਬ ਪੁਲਿਸ ਦੇ ਵਿੱਚ ਆਉਂਦਾ Additional Superintendent of Police, ASP the. ASP ਦੇ ਲਈ ਉਹੀ ਆ ਕਿ ਜਿਹੜੇ ਯੂਪੀਐਸਸੀ ਕਲੀਅਰ ਕਰਕੇ ਆਉਂਦੇ ਆ ਇੰਡੀਅਨ ਪੁਲਿਸ ਸਰਵਿਸ ਆਈਐਸਪੀ ਦੇ ਵਿੱਚ, ਉਹਨਾਂ ਦਾ ਇਹ ਐਂਟਰੀ ਪੁਆਇੰਟ ਆ। ਆਈਐਸਪੀ ਦਾ ਟੈਸਟ ਦੇਣ ਦੇ ਲਈ ਘੱਟੋ ਘੱਟ ਕੁਆਲੀਫਿਕੇਸ਼ਨ ਜਿਹੜੀ ਗ੍ਰੈਜੂਏਸ਼ਨ, ਜਿਵੇਂ ਪਹਿਲਾਂ ਦੱਸਿਆ, ਤੇ ਘੱਟੋ ਘੱਟ ਏਜ 21 ਸਾਲ ਤੇ ਮੈਕਸਿਮਮ ਏਜ ਜਿਹੜੀ ਆ ਉਹ 32 ਸਾਲ ਹੁੰਦੀ ਹੈ। ਤਾਂ ਜਿਵੇਂ ਪਹਿਲਾਂ ਦੱਸਿਆ ਮੈਂ ਕਿ ਜਿਹੜਾ ਏਐਸਪੀ ਆ, ਇਹ ਐਂਟਰੀ ਪੁਆਇੰਟ ਆ ਜਿਹੜੇ ਆਈਪੀਐਸ ਆਫੀਸਰਸ ਹੁੰਦੇ ਆ ਉਹਨਾਂ ਲਈ, ਤੇ ਪ੍ਰਮੋਸ਼ਨਲ ਰੈਂਕ ਆ ਜਿਹੜਾ ਐਸਪੀਐਸ ਹੁੰਦੇ ਆ ਜਿਹੜੇ ਜਾਂ ਪੀਪੀਐਸਸੀ ਦਾ, ਜਿਹੜੇ ਪੰਜਾਬ ਪੁਲਿਸ ਸਰਵਿਸ ਦੇ ਵਿੱਚੋਂ ਆਉਂਦੇ ਆ ਜਿਹੜੇ ਅਫਸਰ, ਉਹਨਾਂ ਦੇ ਲਈ। ਉਸ ਤੋਂ ਬਾਅਦ ਜਿਹੜਾ ਰੈਂਕ ਆ, ਉਹ ਸੁਪਰਿੰਟੈਂਡੈਂਟ ਆਫ ਪੁਲਿਸ, ਐਸਪੀ ਦਾ। ਹੁਣ ਐਸਪੀ ਜਿਹੜੇ ਏਐਸਪੀ ਤੋਂ ਬਾਅਦ ਪ੍ਰਮੋਟ ਹੋ ਕੇ ਜਾਂਦੇ ਆ, ਤਾਂ ਜਿਹੜੇ ਆਈਪੀਐਸ ਕਾਡਰ ਦੇ ਜਿਹੜੇ ਆਫੀਸਰਸ ਨੇ, ਉਹ ਸਿੱਧੇ ਪ੍ਰਮੋਟ ਹੋ ਜਾਂਦੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਪਰ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਜਿਹੜੇ ਆਫੀਸਰਸ ਨੇ, ਉਹਨਾਂ ਨੂੰ ਏਐਸਪੀ ਤੋਂ ਐਸਪੀ ਦੇ ਵਿੱਚ ਜਾਣ ਵਾਸਤੇ ਕਾਡਰ ਚੇਂਜ ਕਰਨਾ ਪੈਂਦਾ, ਉਹਨਾਂ ਨੂੰ ਇੰਡੀਅਨ ਪੁਲਿਸ ਸਰਵਿਸ ਦਾ ਕਾਡਰ ਦੇ ਵਿੱਚ ਜਾਣਾ ਪੈਂਦਾ, ਫਿਰ ਉਹ ਪ੍ਰਮੋਸ਼ਨ ਦੇ ਲਈ ਐਲੀਜੀਬਲ ਹੁੰਦੇ ਆ। ਤਾਂ ਉਸ ਤੋਂ ਅਗਲਾ ਰੈਂਕ ਜਿਹੜਾ ਹੈ, ਉਹ Senior Superintendent of Police, SSP the. ASP ਤੋਂ ਬਾਅਦ ਐਸਐਸਪੀ, ਐਸਐਸਪੀ ਤੋਂ ਬਾਅਦ Deputy Inspector General of Police, DIG, DIG ਤੋਂ ਬਾਅਦ Inspector General of Police, IGP, ਤੇ ਆਈਜੀਪੀ ਤੋਂ ਬਾਅਦ Additional Director General of Police, ADGP, ਤੇ ਏਡੀਜੀਪੀ ਤੋਂ ਬਾਅਦ ਡੀਜੀਪੀ ਆਫ ਪੁਲਿਸ, ਜਿਹਦੇ ਥੱਲੇ ਸਾਰੀ ਪੁਲਿਸ ਫੋਰਸਸ ਆ, ਜਿਹੜਾ ਅਫਸਰ ਸਾਰੀ ਪਾਲਿਸੀ ਮੇਕਿੰਗ, ਜਿਹੜਾ ਲਾਅ ਐਂਡ ਆਰਡਰ ਇਨਫੋਰਸਮੈਂਟ ਦੇ ਲਈ ਜ਼ਿੰਮੇਵਾਰ ਆ, ਸਾਰਾ ਸਾਰਾ ਪੁਲਿਸ ਤੰਤਰ ਜਿਹੜਾ ਉਹ ਉਹਦੇ ਅੰਡਰ ਕੰਮ ਕਰਦਾ, ਉਹ ਅਹੁਦਾ ਹੁੰਦਾ Director General of Police, DGP। ਤਾਂ ਇਹ ਸੀ ਪੰਜਾਬ ਪੁਲਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਅਹੁਦੇ ਤੇ ਉਹਨਾਂ ਅਹੁਦਿਆਂ ਨੂੰ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ, ਉਹਦੇ ਨਾਲ ਸੰਬੰਧਿਤ ਕੁਝ ਜਾਣਕਾਰੀ। ਵੀਡੀਓ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।